Hello guys, welcome to back. ਅੱਜ ਦਾ ਸਾਡਾ ਨਿਊ ਬਲੌਗ। ਅਸੀਂ ਜਾ ਰਹੇ ਹਾਂ ਚੋਟੀਆਂ। ਬਸ ਪੰਦਰਾਂ ਵੀਹ ਮਿੰਟ ਦਾ ਰਸਤਾ ਰਹਿ ਗਿਆ, ਅਸੀਂ ਪਹੁੰਚ ਗਏ ਚੋਟੀਆਂ ਦੇ ਆਸ-ਪਾਸ। ਅਸੀਂ ਘਰੋਂ ਤੁਰੇ ਸੀ ਬਾਰਾਂ ਵਜੇ, ਢਾਈ ਤਿੰਨ ਵਜੇ ਨੂੰ ਅਸੀਂ ਘਰ ਪਹੁੰਚਾਂਗੇ। ਮੇਰਾ ਝੋਤਾ ਪਿੱਛੇ ਬੈਠਾ ਬੈਠਾ ਸੋ ਗਿਆ। ਪਹਿਲਾਂ ਅੱਗੇ ਬੈਠਾ ਸੀ ਗੋਦੀ 'ਚ, ਫਿਰ ਕਹਿੰਦਾ ਮੈਂ ਪਿੱਛੇ ਜਾਣਾ, ਮੈਂ ਕਿਹਾ ਪਿੱਛੇ ਜਾਓ, ਫਿਰ ਸੋ ਗਿਆ।
ਮਨੀ ਪੁੱਤ, ਇਹ ਮੇਰਾ ਝੋਤਾ ਸ਼ੀਸ਼ੀ ਪੀਣ ਲੱਗਿਆ, ਚੀਜ਼ੀ ਚੁੱਜੀਆਂ ਖਾਣ ਲੱਗੇ ਨੇ। ਤੇ ਹੁਣ ਇਹ ਇਕੱਠੀਆਂ ਕਰੀਆਂ ਨੇ ਚੀਜ਼ੀਆਂ, ਲਿਫਾਫਾ ਉਹਦੇ ਖਿਲਾਰ ਕੇ ਗਾਹ ਪਾ ਲਿਆ ਸੀ, ਹੁਣ ਇਕੱਠੀਆਂ ਕਰਕੇ ਅਲਮਾਰੀ 'ਚ ਰੱਖੀਆਂ। ਤੇ ਬਸ ਅਸੀਂ ਹਜੇ ਹੁਣੇ ਪਹੁੰਚੇ ਆ। ਪਹੁੰਚ ਕੇ ਬਸ ਹਜੇ ਮੈਂ ਸਿਰਫ ਚਾਹ ਪੀਤੀ ਆ, ਹੋ ਗਏ ਪੰਜ ਪੰਜ ਸੱਤ ਮਿੰਟ।
ਮੈਂ ਸੋ ਗਿਆ ਸੀ, ਮੈਂ ਸੋ ਗਿਆ ਸੀ ਤਾਈ ਮਨੀ ਪਿੰਡ ਪਹੁੰਚ।
ਮੈਂ ਵੀ ਤਾਂ ਸੋ ਗਈ ਸੀ, ਮੈਂ ਵੀ ਹੁਣੇ ਗੇਟ ਮੂਹਰੇ ਉੱਠੀ ਆ। ਅਸੀਂ ਰਸਤੇ 'ਚ ਸੋਏ ਗਏ। ਅਸੀਂ ਅੱਗੇ ਰੁਕਦੇ ਹੁੰਦੇ ਹਾਂ ਢਾਬੇ ਢੁੱਬੇ ਤੇ, ਅੱਜ ਕਿਤੇ ਨਹੀਂ ਰੁਕੀ, ਅਸੀਂ ਰਸਤੇ 'ਚ ਸੌ ਗਏ। ਸਾਨੂੰ ਗੇਟ ਮੂਹਰੇ ਆ ਕੇ ਭਾਈ ਨੇ ਉਠਾ ਲਿਆ, ਗੱਡੀ ਵਾਲੇ ਭਾਜੀ ਨੇ।
ਖੋੜਾ ਖਾੜਾ ਖੋੜਾ
ਕਹਿੰਦਾ ਵਾ ਭਾਈ ਉੱਠ ਖੜੋ, ਹੁਣ ਤਾਂ ਤੁਹਾਡਾ ਘਰ ਵੀ ਆ ਗਿਆ ਸੀ।
ਦੀਦੀ ਨਾ ਲਾਂਗੇ।
ਗੇਟੋਂ ਨਿਕਲੇ ਆ, ਬਸ ਮੇਨ ਰੋਡ ਦੇ ਘਰ ਤੋਂ ਬਾਹਰ ਨਿਕਲੇ, ਮੇਨ ਰੋਡ ਤੇ ਚੜ੍ਹਦੇ ਨਾਲੇ ਸੌ ਗਏ। ਸਾਨੂੰ ਇੰਨੀ ਨੀਂਦ ਆਈ, ਮਾਮਾ ਧੀਆਂ ਨੂੰ ਦੋਨਾਂ ਨੂੰ ਇੰਨੀ ਨੀਂਦ ਆਈ। ਤੁਹਾਨੂੰ ਜਿਵੇਂ ਪਤਾ ਇਹ ਤਾਂ ਰਾਤ ਨੂੰ ਸੌਂਦੀ ਸਾਰੀ ਰਾਤ ਜਾਗਦੀ ਆ ਤੇ ਸਵੇਰ ਨੂੰ ਫਿਰ ਸੋ ਜਾਂਦੀ ਆ।
ਮੇਰਾ ਏ ਆ ਮੇਰਾ ਏ।
ਫਿਰ ਅਸੀਂ ਸੋ ਗਈਆਂ। ਅੱਗੇ ਤਾਂ ਅਸੀਂ ਢਾਬੇ ਢੁੱਬੇ ਤੇ ਰਾਹ 'ਚ ਰੁਕਦੇ ਹਾਂ ਤੇ ਰਸਤੇ 'ਚ ਕਿਤੇ ਨਹੀਂ ਰੁਕੇ। ਮੈਨੂੰ ਬੜਾ ਅਜੀਬ ਲੱਗਿਆ। ਮੈਂ ਕਿਹਾ ਭਾਜੀ ਨੇ ਕਹਿਣਾ ਇੰਨਾ ਲੰਬਾ ਸਫ਼ਰ ਆ, ਕਿਤੇ ਇਹਨਾਂ ਨੇ ਚਾਹ ਦਾ ਨਾਂ ਵੀ ਨਹੀਂ ਲਿਆ। ਅਸੀਂ ਚਾਹ ਦਾ ਨਾਂ ਕੀ ਲੈਣਾ ਸੀ, ਅਸੀਂ ਆਪੇ ਸੌ ਗਈਆਂ ਸੀ। ਇੱਥੇ ਗੇਟ ਮੂਹਰੇ ਆ ਕੇ ਉੱਠੀਆਂ, ਸਾਨੂੰ ਭਾਜੀ ਨੇ ਕਿਹਾ ਵੀ ਭਾਈ ਉੱਠ ਜਾਓ, ਤੁਹਾਡਾ ਘਰ ਆ ਗਿਆ। ਆਹ ਕਮਰਾ ਏ ਮੇਰੇ ਛੋਟੇ ਵੀਰੇ ਦਾ, ਕਾਲੇ ਵੀਰੇ ਦਾ। ਅਸੀਂ ਖਾਸ ਕਰ ਇਸੇ ਕਮਰੇ 'ਚ ਹੁੰਦੇ ਹਾਂ ਸ਼ੁਰੂ ਤੋਂ, ਜਦੋਂ ਵੀ ਆਉਂਦੇ ਹਾਂ ਅਸੀਂ। ਆਏ ਮੇਰੀ ਵਿਚਾਰੀ ਪਿਆਰੀ ਜੀ ਭਾਬੀ ਮੇਰੀ, ਜਿਹੜੀ ਮਨੀ ਹੈ ਨਾ, ਮਨਕੀਰਤ ਤੇ ਛੋਟੀ ਜਿਹੀ ਕੁੜੀ, ਇਸੇ ਦੀ ਹੈ ਵਿਚਾਰੀ ਦੀ। ਇਹ ਰੱਖੜੀ ਵਾਲੇ ਦਿਨ ਪੂਰੀ ਹੋਈ ਸੀ ਯਾਦਵਿੰਦਰ ਤੋਂ ਕੁਛ ਮਹੀਨੇ ਬਾਅਦ। ਅਸੀਂ ਇੱਥੇ ਹੁੰਦੇ ਹਾਂ ਸ਼ੁਰੂ ਤੋਂ। ਅਸੀਂ ਜਦ ਤੋਂ ਅਸੀਂ ਆ ਜਾਂਦੇ ਹਾਂ, ਅਸੀਂ ਇਸੇ ਕਮਰੇ 'ਚ ਆਉਂਦੇ ਹਾਂ। ਰਾਤ ਅਸੀਂ ਉੱਧਰ ਜਾਂਦੇ ਹਾਂ, ਵੱਡੇ ਵੀਰੇ ਦੇ ਕਮਰੇ 'ਚ ਜਾਂਦੇ ਹਾਂ, ਥੋੜ੍ਹਾ ਚਿਰ ਬੈਠਦੇ ਉੱਠਦੇ ਹਾਂ, ਫਿਰ ਅਸੀਂ ਇੱਧਰ ਆ ਜਾਂਦੇ ਹਾਂ। ਸ਼ੁਰੂ ਤੋਂ ਇੱਧਰ ਹੀ ਦਿਲ ਲੱਗਦਾ। ਪਰ ਇਹਦੇ ਜਾਣ ਤੋਂ ਬਾਅਦ ਨਾ ਅੱਜ ਪਹਿਲੀ ਵਾਰ ਅਸੀਂ ਰੁਕੇ ਹਾਂ। ਜਦ ਇਹਦੀ ਡੈਥ ਹੋਈ ਆ, ਅਸੀਂ ਰੁਕੇ ਨਹੀਂ ਗੇ। ਦੋ ਤਿੰਨ ਵਾਰ ਆਏ ਹਾਂ, ਸਵੇਰੇ ਆ ਕੇ ਸ਼ਾਮ ਨੂੰ ਮੁੜ ਜਾਂਦੇ ਹਾਂ, ਅਪ ਡਾਊਨ ਕੀਤਾ। ਪਰ ਅੱਜ ਅਸੀਂ ਰੁਕੇ ਹਾਂ। ਕੱਲ੍ਹ ਦੇ ਮਤਲਬ ਆਏ ਹਾਂ ਅਸੀਂ।
ਮੰਮਾ ਦੇਖੋ,
ਹਾਂ, ਕੱਲ੍ਹ ਦੇ ਅਸੀਂ ਆਏ ਹੋਏ ਆ ਤੇ ਦਿਲ ਜਮਾ ਨਹੀਂ ਲੱਗਦਾ। ਜੇ ਦੁਪਹਿਰੇ ਵੀ ਮੈਂ ਪਈ ਇੰਨਾ ਰੋਈ ਕੱਲੀ, ਇੰਨਾ ਰੋਈ, ਇੰਨੀ ਭਾਬੀ ਯਾਦ ਆਈ ਨਾ ਮੇਰੇ। ਹੁਣ ਇਹਨੇ ਕਮਰੇ 'ਚ ਗਾਹ ਪਾਇਆ ਹੁੰਦਾ ਸੀਗਾ, ਸਿੰਮੀ ਭੈਣੇ ਐਂ ਕਰ ਲੈ, ਇਹ ਕਰ ਲਾ, ਉਹ ਕਰ ਲੈ। ਮੈਂ ਤਾਂ ਕਿਤੇ ਉਮਰ 'ਚ ਵੱਡੀ ਆ ਭੈਣੇ ਕਹਿੰਦੀ ਹੁੰਦੀ ਸੀ। ਸ਼ੁਰੂ ਤੋਂ ਬਹੁਤ ਜ਼ਿਆਦਾ ਪਿਆਰ ਆ ਭਾਬੀ ਨਾਲ, ਦੂਜੀ ਨਾਲ ਵੀ ਹੈਗਾ, ਪਰ ਉਹਦਾ ਉਹਦੇ ਨਾਲ ਆ, ਇਹਦਾ ਇਹਦੇ ਨਾਲ ਆ।
ਮੰਮਾ ਦੇਖੋ, ਚੱਕਲਾ ਸਿੱਧਾ ਪਾਈ ਹੈ।
ਹਾਂ, ਤੇ ਜਮਾ ਦਿਲ ਨਹੀਂ ਲੱਗਿਆ, ਇੰਨਾ ਜ਼ਿਆਦਾ ਮਨ ਖਰਾਬ ਹੋ ਰਿਹਾ ਨਾ ਕੱਲ੍ਹ ਦਾ ਜੱਗੇ ਆਈਆਂ।
ਦੇਖੋ ਮੰਮਾ, ਚੱਕਲਾ ਸਿੱਧਾ ਪਾਈ ਹੈ।
ਹਾਂ, ਸਿੱਧੀਆਂ ਪਈਆਂ ਕੁਛ। ਕੱਲ੍ਹ ਦਾ ਮੇਰਾ ਬਲੌਗ ਬਣਾਇਆ ਪਿਆ ਸੀ, ਕਲਿੱਪ ਬਣਾਏ ਪਏ ਨੇ। ਆਹ ਸਿਰਫ ਕਲਿੱਪ ਜਿਹੜਾ ਹੁਣ ਬਣਾਉਣ ਲੱਗਿਆ, ਹੁਣ ਬਣਾਉਣ ਲੱਗੀ। ਮੈਂ ਤਾਂ ਐਡਿਟ ਕਰਕੇ ਬਲੌਗ ਨਹੀਂ ਚੱਲਦਾ ਪਿਆ ਮੇਰੇ ਤੋਂ ਚੈਨਲ ਦੇ ਉੱਤੇ, ਹਿੰਮਤ ਨਹੀਂ ਸੀ ਪੈਂਦੀ।
ਮੈਨੂੰ ਨਾ ਤਾਂ ਆਇਆ ਤੇ ਦੇਖੋ।
ਨਾ ਰਹੂਗੀ, ਉਹ ਸੌਣ ਲੱਗੀ, ਉਹਨੂੰ ਸੋ ਜਾਣ ਦੇ। ਕੁੜੀ ਆ ਜਾ, ਮਨੀ ਸੌਣ ਲੱਗੀ ਆ, ਆ ਜਾ, ਤਾਂ ਸੌਣ ਦਾ ਟਾਈਮ ਹੋ ਗਿਆ।
ਚਲੋ ਖੇਲਣਾ।
ਮੈਂ ਲੱਗੀ ਸੀ ਜੋਤ ਵਾਸਤੇ ਬਣਾਉਣ ਦੁੱਧ, ਤੇ ਭਾਬੀ ਕਹਿੰਦੀ ਤੂੰ ਆਪੇ ਬਣਾ ਵੀ ਤੈਨੂੰ ਪਤਾ ਕਿੰਨਾ ਕੁ ਪੱਤੀ ਮਿੱਠਾ ਪਾਉਣਾ, ਕਿਉਂਕਿ ਇਹਨਾਂ ਦੇ ਬੱਚੇ ਪੀਂਦੇ ਚਿੱਟਾ ਦੁੱਧ, ਇਹਨਾਂ ਦੇ ਕੀ ਸਾਰਿਆਂ ਦੇ ਬੱਚੇ ਚਿੱਟਾ ਦੁੱਧ ਪੀਂਦੇ ਨੇ। ਮੇਰੀ ਕੁੜੀ ਉਹ ਪੱਤੀ ਮਿੱਠਾ ਪਾਉਂਦੀ ਆ। ਇੱਕ ਆਹ ਰਸੋਈ ਆ ਜਿੱਥੇ ਆਪਾਂ ਦੁੱਧ ਬਣਾਉਣ ਲੱਗੇ ਸੀ। ਇਹ ਹੁਣ ਬਣਾਈ ਆ ਨਿਊ, ਹਜੇ ਪ੍ਰੋਪਰ ਤਿਆਰ ਨਹੀਂ ਕੀਤੀ। ਆਹ ਹੈ ਆਪਣਾ ਚੁੱਲ੍ਹਾ ਚੌਂਕਾ, ਪਿੰਡਾਂ ਦੇ ਵਿੱਚ ਚੁੱਲ੍ਹਾ ਚੌਂਕਾ ਜ਼ਰੂਰ ਹੁੰਦਾ। ਤੇ ਇੱਕ ਆਪਣੀ ਆਹ ਹੈ ਪੁਰਾਣੀ ਰਸੋਈ, ਠੀਕ ਆ। ਇਹ ਆਪਣਾ ਘਰ ਆ ਗਿਆ, ਦੋ ਗਲੀਆਂ ਮਕਾਨ ਆ, ਇੱਕ ਇੱਧਰ ਨੂੰ ਗਲੀ ਨਿਕਲਦੀ, ਇੱਕ ਉਹ ਸਾਹਮਣੇ ਦਰਵਾਜ਼ਾ। ਇਹ ਮੇਰਾ ਭਤੀਜਾ ਲਾਡਲਾ। ਇੱਕ ਦੂਜੀ ਸਾਈਡ ਗਲੀ ਨਿਕਲਦੀ ਆ। ਇਹ ਆ ਮੇਰੇ ਵੱਡੇ ਵੀਰੇ ਦਾ ਕਮਰਾ, ਮੇਰੇ ਵੱਡੇ ਭਰਾ ਦਾ। ਲਾਈਟ ਕਿੱਥੇ ਆ ਯਾਰ? ਇਹ ਮੇਰੇ ਵੱਡੇ ਭਰਾ ਦਾ ਕਮਰਾ ਹੈ, ਇਹ ਵਾਲਾ। ਇਹ ਸਾਡਾ ਬਰਾਂਡਾ, ਇਧਰੋਂ ਬਾਹਰ ਨਿਕਲੋ, ਉਹ ਸਾਹਮਣੇ ਇਹ ਸਾਡਾ ਸਟੋਰ ਰੂਮ ਆ ਗਿਆ। ਉਹ ਸਾਹਮਣੇ ਆ ਗਿਆ ਕਾਲੇ ਵੀਰੇ ਦਾ ਕਮਰਾ, ਤੇ ਉਹ ਇਧਰਲੀ ਸਾਈਡ ਤੁਹਾਨੂੰ ਦਿਖਾਉਂਦੀ ਆ ਮੈਂ, ਇਹ ਇਧਰਲੀ ਸਾਈਡ ਆ ਸਾਡੀ ਡੈਰੀ, ਸਾਡੇ ਡੰਗਰ ਬੰਨੇ ਹੋਏ ਨੇ। ਇਹ ਆ ਮੇਰੇ ਪੇਕਿਆਂ ਦਾ ਘਰ।
ਇਹ ਸਾਡੀ ਮਸ਼ੀਨ, ਇਹ ਸਾਡੀ ਆਟਾ ਚੱਕੀ, ਠੀਕ ਆ। ਤੇ ਇਹ ਸਾਡਾ ਡੰਗਰਾਂ ਦਾ ਜਿੱਦਾਂ ਦਾਣਾ ਪਾਣੀ ਆ, ਖਲ ਖੁਲ ਹੋ ਗਈ, ਫੀਡ ਫੂਡ ਜੋ ਵੀ ਆ, ਹੈ ਨਾ। ਤੇ ਹਰੇ ਵਾਲੀ ਮਸ਼ੀਨ ਹੋ ਗਈ। ਤੇ ਮੈਂ ਡੈਰੀ ਦਿਖਾਉਂਦੀ ਆ ਮੇਰੇ ਵੀਰੇ ਦੀ। ਆਏ ਮੇਰੇ ਵੀਰੇ ਦੀ ਡੈਰੀ, ਛੋਟੇ ਛੋਟੇ ਕਟੂ ਬਛੜੂ। ਉਹ ਪੋਸਟਰ ਲੱਗੇ ਨੇ ਨਾ ਮੇਰਾ ਵੀਰਾ, ਉਹ ਨੇ ਜਿਹੜੇ ਹਰਿਆਣੇ ਕੰਨੀ ਉਧਰ ਮੇਲੇ ਮੂਲੇ ਲੱਗਦੇ ਮੈਸਾਂ ਦੇ, ਜ਼ਿਆਦਾ ਡਾਕਟਰ ਡਾਕਟਰ ਜਾਂਦੇ, ਸਾਰਿਆਂ ਦੇ ਨਾਲ ਜਾਂਦੇ। ਮੇਰੇ ਵੀਰੇ ਦੀਆਂ ਵਿੱਚ ਫੋਟੋ ਵੀ ਲੱਗੀਆਂ ਹੋਈਆਂ ਨੇ। ਤੇ ਉਧਰ ਵੀ ਬੰਨੇ ਨੇ, ਪਰ ਮੈਂ ਉਧਰ ਜਾਣਾ ਨਹੀਂ, ਇਹਨਾਂ ਤੋਂ ਡਰ ਲੱਗਦਾ ਕਿ ਮੇਰਾ ਹੀ ਨਾ ਬਲੌਗ ਬਣ ਜਾਵੇ। ਆ ਸਾਡੇ ਕਟਰੂ ਬਛੜੂ, ਇਹ ਮੈਸਾਂ ਤੇ ਉਧਰ ਬਾਕੀ, ਠੀਕ ਆ। ਉਹ ਪੱਖੇ ਲੱਗੇ ਆ, ਉਹ ਪਰਲੇ ਪਾਸੇ ਵਿੱਚ ਫੁਹਾਰੇ ਵੀ ਲੱਗਿਆ, ਫੁਹਾਰੇ ਵੀ ਲਾ ਦਿੰਦਾ ਵੀਰਾ ਜਦੋਂ ਗਰਮੀ ਹੁੰਦੀ ਆ। ਗਰਮੀ ਦੇ ਵਿੱਚ ਇੱਥੇ ਆਟਾ ਉਟਾ ਘਰੇ ਪੀਸਦੇ ਆ, ਦਾਣਾ ਭਿਉਂਤਾ ਪਿਆ। ਤੇ ਤੂੰ ਕੱਲੀ ਹੋ ਬਾਹਰ? ਦੂਜੀਆਂ ਬੀਬੀਆਂ ਇੱਥੇ ਹੀ ਖੜ। ਤੇ ਉਹ ਉਧਰ ਦੀ ਵੀ ਗੇਟ ਨਿਕਲਦਾ ਡੈਰੀ ਦਾ ਉਧਰੋਂ, ਠੀਕ ਆ? ਉਧਰੋਂ ਗੇਟ ਕੱਢ ਕੇ ਆ ਕੁੰਡ ਬਣਾਈ ਆ ਇੱਥੇ, ਜਿੱਦਾਂ ਵੀ ਬਾਹਰ ਡੰਗਰ ਡੁੰਗਰ ਨਵਾ ਨਮੂ ਦੇਣੇ ਨੇ, ਮਤਲਬ ਪਾਣੀ ਧਾਣੀ ਕਰਨ ਨੂੰ, ਉਹ ਬਾਹਰ ਵੀ ਉੱਧਰ ਸਾਰਾ ਲਾਇਆ ਹੋਇਆ ਹੈ ਨਾ। ਤੇ ਮੇਨ ਰੋਡ ਆ ਗਿਆ, ਮੇਨ ਰੋਡ ਦੇ ਉੱਤੇ ਜਿੱਦਾਂ ਵੀਰੇ ਹੁਣਾਂ ਦਾ ਘਰ ਹੋ ਗਿਆ। ਓਏ ਓਏ ਓਏ, ਜਿੱਦਾਂ ਇਹ ਡੈਰੀ ਹੋ ਗਈ, ਉਹ ਮੇਨ ਰੋਡ ਆ ਗਿਆ ਹੈ ਨਾ। ਇੱਥੇ ਆ ਡੈਰੀ ਆ, ਡੈਰੀ ਦੇ ਬਾਹਰ ਪੋਸਟਰ ਵੀ ਲੱਗੇ ਹੋਏ ਆ ਤੇ ਸਾਰਾ ਕੁਝ। ਇਹ ਆ ਮੇਰੇ ਪੇਕਿਆਂ ਦਾ ਪਿੰਡ ਤੇ ਉੱਧਰ ਪਿੰਡ ਦੇ ਅੰਦਰ ਨੂੰ ਜਾ ਰਿਹਾ। ਇਹ ਪਿੰਡ ਦੀ ਸ਼ੁਰੂਆਤ ਆ। ਸ਼ੁਰੂਆਤ ਦੇ ਉੱਤੇ ਜਿੱਦਾਂ ਉਹ ਅੱਡਾ ਹੈ ਸਾਹਮਣੇ, ਅੱਡੇ ਦੇ ਉੱਤੇ ਹੀ ਘਰ ਆ ਆਪਣਾ ਲਾਗੇ, ਤੇ ਉਹ ਪਿੱਛੇ ਪਿੰਡ ਆ ਗਿਆ ਸਾਰਾ ਮੇਨ, ਠੀਕ ਆ। ਮੈਂ ਕਿਹਾ ਚਲੋ ਮੈਂ ਆਪਣੇ ਭਰਾ ਦਾ ਵੀ ਕੰਮ ਦਿਖਾਦਾ। ਵੱਡਾ ਵੀਰਾ ਤੁਹਾਨੂੰ ਪਤਾ ਜਿੱਦਾਂ ਕਿ ਪਟਿਆਲੇ ਲੇਜ ਕੁਰਕੁਰੇ ਵਾਲੀ ਫੈਕਟਰੀ ਦੇ ਵਿੱਚ ਮੈਨੇਜਰ ਲੱਗਿਆ ਹੋਇਆ, ਫੈਕਟਰੀ 'ਚ ਕੰਮ ਕਰਦਾ। ਛੋਟੇ ਵਾਲੇ ਨੇ ਡੈਰੀ ਖੋਲੀ ਹੋਈ ਆ। ਤੋ ਬਾਹਰ ਸਾਹਮਣੇ ਵੀਰੇ ਹੋਣਾ ਦਾ ਰੇੜਾ ਖੜਾ। ਤੇ ਛੋਟੇ ਦਾ ਹੀ ਡੰਗਰਾਂ ਦਾ ਕੰਮ ਆ, ਖੇਤੀਬਾੜੀ ਦਾ, ਜਿੱਦਾਂ ਡੰਗਰਾਂ ਦਾ ਕਰਦਾ, ਖੇਤੀਬਾੜੀ ਦਾ ਕਰਦਾ, ਖੇਤਾਂ ਖੂਤਾਂ 'ਚ ਜਾਂਦਾ। ਆਏ ਮੇਰੇ ਪੇਕਿਆਂ ਦਾ ਪਿੰਡ। ਆਏ ਸਾਡਾ ਘਰ, ਠੀਕ ਆ। ਬਾਹਰ ਪਿੱਛੇ ਚਲੋ, ਚਲੋ ਸਾਰੀਆਂ ਜਾਣੀਆਂ ਜੋਤ ਨੂੰ ਲੈ ਕੇ ਜਾ। ਚਲੋ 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 ਚਲੋ। ਐਸੇ ਪੌੜੀਆਂ ਤੋਂ ਡਿੱਗ ਕੇ ਮੇਰੀ ਕੁੜੀ ਨੇ ਨਾ ਮੂੰਹ ਭਨਵਾਇਆ ਸੀਗਾ। ਇੱਥੋਂ ਬੁੜਕ ਗਈ ਸੀਗੀ, ਇੱਥੋਂ ਪਤਾ ਨਹੀਂ ਉਸ ਪੌੜੀ ਤੋਂ ਬੁੜਕਦੀ ਥੱਲੇ ਆਈ ਸੀ, ਉਦੋਂ ਬਹੁਤ ਛੋਟੀ ਸੀਗੀ। ਜੋਤ ਦੇ ਬੁੱਲ ਨਾ, ਇਹਦੀਆਂ ਪਹਿਲੀਆਂ ਫੋਟੋ ਤੇ ਦੇਖਿਓ ਵੀਡੀਓ ਤੇ, ਇੰਨੇ ਸੋਹਣੇ ਪਤਲੇ ਪਤਲੇ ਬੁੱਲ ਸੀ। ਤੇ ਜਦੋਂ ਡਿੱਗੀ ਨਾ, ਇੱਥੇ ਨਾ ਦੰਦ ਦੇ ਵਿੱਚ ਇਹਦੇ, ਸੌਰੀ, ਬੁੱਲ ਦੇ ਵਿੱਚ ਨਾ ਦੰਦ ਵੜ ਗਿਆ ਸੀਗਾ ਤੇ ਐਂ ਨੀਚੇ ਦੀ ਉਂਗਲੀ ਪਾ ਕੇ ਉੱਪਰ ਨੂੰ ਕੱਢ ਲੈਂਦੀ ਸੀ, ਮਤਲਬ ਸਾਰ ਪਾਰ ਉਂਗਲੀ ਕੱਢ ਲੈਂਦੀ ਸੀ। ਮੋਰੀ ਹੋ ਗਈ ਸੀ ਐਡੀ ਵੱਡੀ। ਤੇ ਹੁਣ ਉਹਦਾ ਬੁੱਲ ਨੀਚੇ ਵਾਲਾ ਮੋਟਾ ਹੋ ਗਿਆ ਤੇ ਐਂ ਕਰਕੇ ਨਾ ਬਾਹਰ ਨੂੰ ਹੋ ਗਿਆ, ਬਿੰਗਾ ਜਿਹਾ ਹੋ ਗਿਆ ਥੋੜਾ ਜਿਹਾ। ਤੁਹਾਨੂੰ ਮੈਂ ਦਿਖਾਵਾਂ, ਇਹ ਆ ਸਾਡਾ ਕੋਠਾ, ਉੱਥੋਂ ਤੇ ਉਹ ਨੀਚੇ ਤੋਂ ਸਾਰਾ। ਇਹ ਆ ਭਾਈ ਆਪਣੇ ਪੇਕਿਆਂ ਦਾ ਪਿੰਡ। ਇਸ ਵਕਤ ਕਿੰਨਾ ਸੋਹਣਾ ਵਿਊ ਹੈ ਨਾ ਸ਼ਾਮ ਦੇ ਟਾਈਮ, ਜਦੋਂ ਸੂਰਜ ਜਿਹਾ ਛਿਪਦਾ। ਮੇਰੇ ਤੋਂ ਜ਼ਿਆਦਾ ਉੱਤੇ ਚੜ੍ਹਿਆ ਨਹੀਂ ਜਾਣਾ, ਜੇ ਉਹਦੇ ਉੱਪਰ ਚੜੂੰਗੀ ਨਾ ਉੱਚਾ ਹੋ ਕੇ ਫਿਰ ਦਿਸੂਗਾ। ਜਿੰਨਾ ਕੁ ਉੱਚਾ ਹੁੰਦਾ ਆਪਾਂ ਐਂ ਕਰ ਲੈਂਦੇ ਆ, ਠੀਕ ਆ।
ਬਹੁਤ ਜ਼ਿਆਦਾ ਵਧੀਆ ਵਿਊ ਆ, ਬਹੁਤ ਵਧੀਆ ਮੇਰਾ ਪਿੰਡ ਆ, ਬਹੁਤ ਸੋਹਣਾ ਸਕੂਲ, ਬਹੁਤ ਸੋਹਣਾ ਇੱਥੇ ਦਾ। ਉਹ ਉਧਰ ਉਹਦੀ ਆਪਾਂ ਅੰਦਰੋਂ ਦੀ ਵੜ ਕੇ ਇੱਧਰ ਡੈਰੀ 'ਚ ਗਏ ਸੀ ਨਾ, ਆ ਇੱਧਰ ਆ ਗਈ ਡੈਰੀ। ਉਹ ਪਿੱਛੇ ਮੱਛਰ ਕਰਕੇ ਮੱਛਰਾਂ ਮੁੱਛਰਾਂ ਤੋਂ ਮੱਛਰਦਾਨੀ ਲਾਈ ਹੋਈ ਆ ਵੀਰੇ ਨੇ। ਡੰਗਰਾਂ ਦੀ ਵੀਰਾ ਸਾਂਭ ਸੰਭਾਲ ਬਹੁਤ ਕਰਦਾ। ਅੱਧੇ ਉੱਧਰ ਬੰਨੇ ਹੋਏ ਨੇ। ਆਪਣੇ ਉਹ ਸਾਹਮਣੇ ਕੰਧ ਆ ਨਾ ਆਪਣਾ ਦਾ, ਬਸ ਉਹ ਕੰਧ ਦੇ ਉਰਲੇ ਪਾਸੇ, ਉਹ ਪਰਲੇ ਪਾਸੇ ਬਰਾਂਡਾ ਕਿਸੇ ਹੋਰ ਦਾ ਦਿਸ ਰਿਹਾ।
ਮੈਂ ਆ ਗਿਆ।
ਤੂੰ ਆ ਗਿਆ? ਆ ਜਾ। ਤੁਹਾਨੂੰ ਇੱਕ ਖਾਸੀਅਤ ਦਿਖਾਵਾਂ, ਜਦੋਂ ਵੀ ਅਸੀਂ ਆਉਂਦੇ ਹੁੰਦੇ ਆ ਨਾ,
ਇਹ ਮਜ਼ਾ ਆ ਰਿਹਾ।
ਆ ਦੇਖੋ ਸਾਡੇ ਘੜੇ ਭੰਨ ਭੰਨ ਕੇ ਰੱਖੇ ਨੇ। ਅਸੀਂ ਹਮੇਸ਼ਾ ਨਾ ਇਹ ਭੰਨ ਭੰਨ ਕੇ ਖਾਂਦੇ ਹਾਂ, ਬਹੁਤ ਸਵਾਦ ਲੱਗਦੇ ਨੇ, ਕਰੰਚੀ ਕਰੰਚੀ ਨਾ।
ਮੈਨੂੰ ਵੀ ਖਾਣਾ ਹੈ।
ਕੁੱਤੇ ਜੇ ਨਾਨੀ ਨੇ ਦੇਖ ਲਿਆ ਛਿੱਤਰ ਬਹੁਤ ਪੈਣਗੇ। ਉਹਨੇ ਕਹਿਣਾ ਜਵਾਕਾਂ ਨੂੰ ਸਿਖਾਉਣਾ ਕੀ ਆ। ਫੜ, ਮੂੰਹ ਮਾ ਸਾਫ਼ ਕਰਕੇ ਜਾਈ ਥੱਲੇ। ਆ ਘੜੇ ਘੁੜੇ ਅਸੀਂ ਸਾਰੇ ਭੰਨੇ ਨੇ। ਅੱਗੇ ਵੀ ਮੈਂ ਜਦੋਂ ਨਹੀਂ ਆ, ਅਸੀਂ ਕੋਠੇ ਤੇ ਬੈ ਡੇਰੇ ਲਾਉਂਦੇ ਹੁੰਦੇ ਆ। ਹਾਏ, ਬਹੁਤ ਟੇਸਟੀ ਆ ਆਹ ਘੜੇ ਭੰਨੇ ਹੋਏ। ਹੂੰ ਆ ਹੂੰ ਬਹੁਤ ਜ਼ਿਆਦਾ ਟੇਸਟੀ, ਬਹੁਤ ਸਵਾਦ ਲੱਗਦੇ ਘੜੇ। ਘੜੇ ਹੋ ਗਏ, ਮਿੱਟੀ ਹੋ ਗਈ ਚੁੱਲ੍ਹੇ ਦੀ ਭੁੱਜੀ। ਅਸੀਂ ਬੜੀ ਮਿੱਟੀ ਖਾਂਦੇ ਇੱਥੇ ਪਿੰਡ ਆ ਕੇ, ਬਹੁਤ ਜ਼ਿਆਦਾ। ਮੇਰੀ ਕੁੜੀ ਵੀ ਖਾਣ ਲੱਗੀ ਹੋਈ ਆ। ਇੱਥੇ ਬੂਥਾ ਬਾਤਾ ਸਾਫ਼ ਕਰ ਲਈ, ਥੱਲੇ ਗਈਆਂ, ਨਾਨੀ ਨੇ ਛੱਡਣਾ ਨਹੀਂ। ਤੂੰ ਮਰ ਜਾ, ਤੂੰ ਆ ਜਾ ਮੇਰੇ ਮਗਰ, ਆ ਜਾ, ਆ ਜਾ, ਖੜ, ਚੱਲ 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 ਪਿੱਛੇ ਚਲੋ।
ਮੈਂ ਆਉਂਗੀ।
ਜੋਤ ਆ ਜਾ। ਨਹੀਂ, ਚਲੋ ਪੁੱਤ, ਚਲੋ ਚਲੋ ਚਲੋ।
ਅੱਧਾ ਮੈਂ ਪੱਟ
ਹੂੰ ਹੂੰ ਹੂੰ, ਨੀਚੇ ਚਲੋ ਮੇਰੀ ਧੀ।
ਆਪ ਹੀ ਜਾਊਂਗੀ।
ਆਪੇ ਜਾ, ਪੰਗਾ ਨਾ ਪਾ ਦਿਓ ਕੋਈ। ਚਲੋ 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 ਚਲੋ।
ਮੈਨੂੰ ਮੈਂ ਤਾਂ ਆ ਗਿਆ।
ਕੀ ਤੂੰ ਆ ਜਾ ਪੁੱਤ, ਤੂੰ ਤਾਂ ਸਿਆਣੀ ਆ, ਤੂੰ ਤਾਂ ਆ ਜਾਏਂਗੀ।
ਮੈਨੂੰ ਡਰ ਲੱਗ ਰਿਹਾ ਆ ਵੀ ਕਦਮ ਹੈ।
ਮੈਂ ਹੈਗੀ ਆ, ਫੜਾ ਹੱਥ, ਫੜਾ ਜਾ।
ਦੇਖੋ ਥੋੜਾ ਜਿਹਾ ਨੀਚੇ ਆ ਜਾ।
ਮਨੀ ਤੂੰ ਤੂੰ ਜਾ ਨਾ ਨੀਚੇ, ਤੂੰ ਆ ਜਾਓ ਤਾਂ।
ਥੋੜਾ ਥੋੜਾ ਅੱਛਾ, ਚਲੋ ਦੂਸਰਾ।
ਮਨੀ ਜੋਤ ਛੱਡ ਦੇ ਤੂੰ। ਇਹਨੂੰ ਦੱਸਾਂ ਪਹਿਲਾਂ ਮੈਂ ਟਿੱਡੀ ਜਿਹੀ ਨੂੰ।
ਆਪ ਹੀ ਜਾਊਂਗੀ ਮੈਂ।
ਆਪੇ ਉੱਪੇ ਤਾਂ ਨਹੀਂ ਪਤਾ ਮੈਨੂੰ।
ਪਾਣੀ ਛੇ ਦੇ।
ਅਰੇ ਸਾਡੀ ਚਾਟੀ ਜੀ ਜੀ ਮੇਰੀ ਮਾਂ ਲੱਸੀ ਬਣਾਉਂਦੀ ਆ। ਇਹ ਚ ਤੇ ਹੁੰਦਾ ਸਾਡਾ ਦੁੱਧ। ਆ ਜਾ ਕੁੜੀ, ਤੈਨੂੰ ਛੱਡਦੀ ਨਹੀਂ ਮੈਂ। ਉੱਤੇ ਗਰਮੀ।
ਚੱਲ ਫੇਰ ਪਕੜ ਪਕੜਾ ਖੇਡ।
ਹੁਣ ਤੁਸੀਂ ਤਾਂ ਧਾਰਾਂ ਚੋ ਕੇ ਰੰਗ ਲਾ ਦੋਗੇ। ਛੱਡੋ ਬਾਲਟੀਆਂ, ਧਾਰਾਂ ਵਾਲੀਆਂ ਬਾਲਟੀਆਂ ਨੇ। ਆ ਧਾਰਾਂ ਚੋਣ ਲੱਗੀਆਂ ਨੇ ਉਹ ਬੀਬੀਆਂ, ਧਾਰਾਂ ਚੋਣ ਲੱਗੀਆਂ, ਕਹਿੰਦੀਆਂ ਅਸੀਂ ਧਾਰਾਂ ਚੋਣੀਆਂ। ਆ ਧਾਰਾਂ ਵਾਲੀਆਂ ਬਾਲਟੀਆਂ ਨੇ।
ਦਿਮਾਗ ਖਰਾਬ ਹੋ ਰਿਹਾ ਤੇਰਾ।
ਮੰਮੀ ਤੇ ਭਾਬੀ ਧਾਰ ਕੱਢਣ ਲੱਗੀਆਂ ਨੇ, ਵੀਰਾ ਪਤਾ ਨਹੀਂ ਕਿਤੇ ਗਿਆ ਹੋਇਆ। ਆਟਾ ਵੀ ਪੀਸੇਗਾ ਸਾਡਾ, ਰਹਿ ਗਿਆ ਥੋੜਾ ਜਿਹਾ ਬਸ। ਇਹਦੇ ਵਿੱਚ ਕੈਨੀ ਜਿਹੀ ਪਾਈ ਹੁੰਦੀ ਹੈ, ਡਰਮੀ ਰੱਖੀ ਹੁੰਦੀ ਹੈ, ਉਹ 'ਚ ਆਟਾ ਆ ਜਾਂਦਾ। ਬੜੀ ਟੈਟ ਆ, ਖੁੱਲਦੀ ਨਹੀਂ ਪਈ। ਆ ਸਾਡੀਆਂ ਬੀਬੀਆਂ, ਛੋਟੀਆਂ ਛੋਟੀਆਂ ਬੀਬੀਆਂ ਸਾਡੀਆਂ।
ਇਹਨੂੰ ਖੋਲ, ਸਰਪ੍ਰਾਈਜ਼ ਦਿੱਤਾ ਦਵਾਰ ਤੇ।
ਇਹ ਮਨੀ ਗਿਰ ਜਾਏਗੀ, ਬਾਲਟੀ 'ਚ ਨਹੀਂ ਬੜੇ ਜਾਣਾ।
ਖੋਲ ਇਹਨੂੰ, ਤੇਰੇ ਵਾਸਤੇ ਸਰਪ੍ਰਾਈਜ਼ ਹੈ, ਖੋਲ।
ਜੋ ਤੈਨੂੰ ਸਰਪ੍ਰਾਈਜ਼ ਤਾਂ ਨਹੀਂ ਪਤਾ, ਉਹ ਛੋਟੀ ਆ ਹਜੇ। ਮੇਰੀ ਕੁੜੀ ਕਿਤੇ ਵੀ ਜਾਵੇ, ਸ਼ੀਸ਼ੀ ਨਹੀਂ ਛੱਡਦੀ ਗੀ, ਦੇਖ ਲੈ।
ਕਾਲਾ ਕਾਲਾ।